ਲੋ ਜੀ, ਮੁੰਡੇ ਆਪਣੇ ਨੇ ਕਰਤੀ ਦੀ ਐਸਟੀਮੇਟ ਟਰੈਕਟਰਾਂ ਦੀ ਲਾਤੇ, ਤੇ ਉਧਰ ਲਾਤੀਆਂ ਜੀ- ਜੀਪਾਂ ਸਾਰੀਆਂ ਹੀ। ਭਾਈ ਉਹਨੇ ਉਧਰ ਆ, ਬਾਕੀ ਸਾਰੇ ਬਾਕੀ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ। ਹਿੰਦੀ ਭਰਾ ਨਹੀਂ ਪਾਪ ਧੋਣ ਚੱਲੇ ਆ ਮੱਥਾ ਟੇਕਣ। ਇਹ ਕਹਿੰਦੇ ਪਾਪ ਧੋ ਦਈਏ। ਕਿਆ ਕਹਿੰਦੇ ਭਾਜੀ, ਸੱਚੀ ਗੱਲ ਆ?
ਭਾਜੀ, ਮੈਂ ਨਾ ਬਾਬਿਆਂ ਨੇ ਸ਼ਰਧਾ ਜਿਹਾ ਤਾਰਾਂ ਜੁੜੀਆਂ ਵਾਂ।
ਅੱਛਾ ਜੀ, ਠੀਕ ਹੈ, ਠੀਕ ਹੈ ਭਾਜੀ। ਉਹ ਚੱਲੇ ਭਾਜੀ ਉਹਨੇ ਅੱਗੇ। ਸਾਡੇ ਹੱਥ ਧੋ ਰਹੇ ਆ, ਕੁਰਲੀਆਂ ਕਰ ਰਹੇ ਮੁੰਡੇ ਸਾਡੇ। ਸਵਾਰ ਕੇ ਮੁੰਡਿਓ ਕੁਰਲੀ ਕਰ ਲਓ ਐਨ ਚੱਜ ਨਾਲ, ਤਾਂ ਹੀ ਬਾਬੇ ਤੇ ਆਉਣਗੇ। ਲਓ ਜੀ, ਸਾਡੇ ਮੁੰਡੇ ਸਾਰੇ ਮੱਥਾ ਟੇਕਣ ਚੱਲੇ ਤੇ ਇੰਦੀ ਹੁੰਨੀ ਮੈਨੂੰ ਲੱਗਦਾ ਅੱਗੇ ਲੰਘ ਸਿੱਧੀ ਸ਼ਾਰਟਕਟ ਮਾਰ ਕੇ। ਉਹ ਐ
ਪਹਿਲੀ ਵਾਰੀ ਆਇਆ।
ਪਹਿਲੀ ਵਾਰੀ ਆਇਆ। ਦੇਖ ਲਓ ਵੀ ਬਾਬਾ ਜੀ, ਇਹਨੇ ਬਲ- ਬੰਦੇ ਦੇ ਸਾਰੇ ਪਾਪ ਧੋ ਦਿਓ।
ਨਹੀਂ, ਮੇਲਾ ਹਰੇਕ ਸਾਲ ਆਈਦਾ।
ਅੱਛਾ ਜੀ।
ਮੈਂ ਤੇ ਮੈਨੂੰ ਲੱਗਦਾ ਸੱਚੀ
ਆਪਣੇ ਮੁੰਡੇ ਮੱਥਾ ਟੇਕਣ ਆਇਆ।
ਇਹ ਨਿੰਮੇ ਟਰੈਕਟਰ ਲਗਾਇਆ ਸੀ।
ਪਹਿਲੀ ਵਾਰੀ ਆਇਆ ਭਾਜੀ ਤੁਸੀਂ?
ਇਹ ਤਾਂ ਕਾਫੀ ਸਾਲ ਹੋ ਗਏ ਆਨੰਦਪੁਰ ਆਉਂਦੇ ਨੂੰ, ਪਰ ਇੱਧਰ ਨੂੰ ਚਲੋ ਬਾਬੇ ਨੇ ਬੁਲਾਇਆ ਅੱਜ।
ਅੱਛਾ ਜੀ, ਚਲੋ ਠੀਕ ਆ ਭਾਜੀ। ਕੀ ਕਹਿੰਦੇ ਭਾਜੀ?
ਨਹੀਂ ਨਹੀਂ ਨਹੀਂ, ਮੈਂ ਮਾੜਾ ਨਹੀਂ ਬੋਲਦਾ।
ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਭੁੱਲਾਂ ਚੁੱਕਾਂ ਮਾਫ ਕਰੀ।
ਸੱਚਾ ਬਾਦਸ਼ਾਹ ਮਾਫ ਕਰੀ।
ਕਹਿੰਦੇ ਭਾਜੀ ਤੁਸੀਂ?
ਬਾਬਾ ਜੀ, ਪੰਜਾਹ ਹਜ਼ਾਰ ਇੱਕ ਵਾਰੀ ਖਰਾਬ ਕਰ ਲਿਆ ਸੀ, ਢਾਈ ਲੱਖ ਇੱਕ ਵਾਰੀ ਖਰਾਬ ਕਰ ਲਿਆ, ਸਾਢੇ ਚਾਰ ਲੱਖ ਮੈਂ ਹੁਣ ਖਰਾਬ ਕਰ ਲਿਆ। ਹੁਣ ਤੀਜੀ ਵਾਰੀ, ਚੌਥੀ ਵਾਰੀ ਨਾ ਖਰਾਬ ਹੋਣ ਦੇ ਬਾਬਾ ਮੇਰੇ ਪੈਸੇ।
ਇਹ ਡੋਂਕੀ ਲੈਣੀ ਭਾਜੀ ਉਹਨਾਂ ਨੇ।
ਲੋਕ ਪਹਿਲਾਂ ਦੋ ਤਿੰਨ ਵਾਰ ਲਾਏ।
ਚਲੋ ਭਾਜੀ, ਹੁਣ ਫਿਰ ਸੁੱਖ ਨਾ ਕਰੋ। ਤੇ ਆਲੇ ਸਾਰੇ ਬਾਬੇ ਨੇ ਇੰਦੀ ਭਰਾ ਦੀ ਸਾਰੀ ਸੁੱਖਣਾ ਪੂਰੀਆਂ ਕਰਕੇ। ਕੀ ਕਹਿੰਦਾ ਇੰਦੀ ਭਰਾ? ਕੀ ਕਹਿੰਦੇ ਤੁਸੀਂ?
ਭਾਈ, ਗੁਰੂ ਘਰੇ ਦਰਸ਼ਨ ਦੇ।
ਅੱਛਾ ਭਾਜੀ। ਲਓ ਜੀ, ਆਪਣੇ ਸਾਰੇ ਮੁੰਡੇ ਮੱਥਾ ਟੇਕ ਕੇ ਬੈਠੇ ਆ। ਕਹਿੰਦੇ ਭਾਜੀ ਇੰਦੀ ਭਾਜੀ ਸ਼ਰਮ ਕਰ, ਮੱਥਾ ਟੇਕਣਾ ਹੈ, ਗੱਲਾਂ ਕਰੀ ਜਾਂਦਾ। ਲਓ ਜੀ, ਮੁੰਡਿਆਂ ਨੇ ਬਾਬਾ ਜੀ ਮੁਰ ਮੱਥਾ ਟੇਕ ਲਿਆ, ਸ਼ਰਧਾ ਪੂਰੀਆਂ ਕਰ ਲਈਆਂ। ਇੰਦੀ ਬ్రో ਦੇ ਲੈ, ਇੰਦੀ ਵੀਰੇ ਨੇ ਮੱਥਾ ਵੀ ਨਾ ਟੇਕਿਆ, ਗਲਤ ਗੱਲ ਆ। ਦੇਖੋ, ਇਹਨਾਂ ਨੇ ਲਾਣੀਆਂ ਡੋਂਕੀਆਂ। ਲਓ ਜੀ।
ਉਹਨਾਂ ਦਾ ਕਿਸੇ ਦਾ ਕਿੰਨਾ ਹੀ।
ਅੱਛਾ ਜੀ, ਭਾਜੀ ਧੱਕਾ ਨਾ ਕਰਿਆ ਕਰੋ, ਠੀਕ ਆ।
ਸਿਆਣੇ ਸਮਝਾਉਂਦੇ ਹੁੰਦੇ।
ਇੰਦੀ ਭਾਜੀ ਉਹਨੇ ਕਿੱਧਰ ਗਏ ਹੋਏ ਆ? ਭਾਜੀ ਬਾਬਿਆਂ ਨਾਲ ਸਿੱਧੀ ਸ਼ਰਧਾ ਲਾ ਰਹੇ ਨੇ। ਕਿਆ ਕਹਿੰਦੇ ਭਾਜੀ? ਇੰਦੀ ਬ్రో ਕਿੱਧਰ ਗਿਆ? ਪ੍ਰਸ਼ਾਦ ਉਹਨਾਂ ਦਾ ਇੰਨਾ ਧਿਆਨ, ਪ੍ਰਸ਼ਾਦ ਲੈਣਾ ਭੁੱਲ ਗਏ। ਭਾਜੀ ਕਿਆ ਗੱਲ ਆ?
ਚਲੋ ਬਾਬਾ, ਪ੍ਰਸ਼ਾਦ ਲੈ ਲਓ।
ਪ੍ਰਸ਼ਾਦ ਲੈ ਲਓ ਭਾਜੀ ਸਾਰੇ। ਆਉਣੇ ਭਾਜੀ ਪ੍ਰਸ਼ਾਦ ਲੈਣ ਲੱਗੇ ਮੁੰਡੇ ਸਾਰੇ। ਤੇ ਇੰਦੀ ਬ్రో ਮੱਥਾ ਟੇਕਿਆ ਉੱਥੇ ਨਾ ਆਉਣ ਵੇਲੇ? ਮੱਥਾ ਨਹੀਂ ਟੇਕਿਆ, ਪ੍ਰਸ਼ਾਦ ਨੂੰ ਹੱਥ ਪਾ ਲਿਆ। ਡੋਂਕੀ ਵਾਲਾ ਬੰਦਾ ਕਿੱਧਰ ਗਿਆ? ਡੋਂਕੀ ਵਾਲਾ ਬੰਦਾ ਆ। ਭਾਜੀ ਮੱਥਾ ਟੇਕਿਆ ਤੁਸੀਂ ਮਹਾਰਾਜ ਉਰੇ ਜਾਂ ਵਾਪਸ ਆਉਣ ਲੱਗੇ?
ਭਾਜੀ ਟੇਕ ਕੇ ਆ ਜਾਓ, ਟੇਕ।
ਭਾਜੀ ਵੀਡੀਓ ਬਣੀ ਹੋਈ ਆ ਤੁਹਾਡੀ, ਝੂਠ ਨਹੀਂ ਬੋਲੀ ਨਾ। ਮਹਾਰਾਜ ਕੋਲ ਆ ਗਏ।
ਜਿਹੜੇ ਬਾਬੇ ਗੱਲ ਕਰਦੇ ਤੇ ਅਰਜਨ ਭਾਜੀ ਉਹਨਾਂ ਦਾ ਹੀ ਤਾਂ ਭਾਜੀ ਧੱਕਾ ਨਾ ਕਰਿਆ ਕਰੋ।
ਧੱਕਾ ਨਹੀਂ, ਜਦੋਂ ਤੈਨੂੰ ਇੱਕ ਵਾਰੀ ਪਿਆਰ ਨਾਲ ਕਹਿ ਤਾ ਠੀਕ ਨਹੀਂ ਯਾਰ, ਜੇ ਰੁੜ ਵੀ ਗਈ ਹੋਈ ਤਾਂ ਗਲਤੀ ਹੋ ਗਈ, ਤੂੰ ਐਵੇਂ ਸਾਲਾ ਸਿਰ ਨੂੰ ਚੜੀ ਜਾਂਦਾ।
ਆਹੋ। ਠੀਕ ਆ ਭਾਜੀ, ਇਹ ਤਾਂ ਗੱਲ ਹੈਗੀ ਆ। ਤੇ ਮੁੰਡੇ ਆਪਣੇ ਲੱਗੇ ਹੋਏ ਆ। ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਕੁਛ, ਤੀਆਂ ਲੱਗੀਆਂ ਵਾ, ਆਨੰਦ ਵੱਜੇ ਹੋਏ ਨੇ। ਤੇ ਕਹਿੰਦੇ ਬੂਸਟਰ ਵੀ ਲਿਆ ਭਾਜੀ।
ਯਾਰ ਅਸੀਂ ਰੈੱਡ ਬੁੱਲਾਂ ਨਹੀਂ ਪੀਦੀਆਂ ਆਪਾਂ, ਦੇਸੀ ਐਨਰਜੀ ਡਰਿੰਕ ਪੀਦੀ ਆ।
ਬਿੱਟੋ ਬਾਬਰ। ਓ ਮਾਈ ਗੋਡ।
ਓ ਮਾਈ ਗੁੱਡਨੈਸ।
ਆਏ
ਫੜ।
ਉਹ ਭਾਜੀ ਤੀਆਂ ਲੱਗੀਆਂ ਹੋਈਆਂ ਨੇ।
ਪੁੱਛ ਲਾ।
ਪੀਤੀ ਹਲੇ।
ਕਿਆ ਕਹਿੰਦਾ, ਕਿਆ ਕਹਿੰਦਾ,
ਉਧਰ ਕਹਿੰਦੇ ਭਾਜੀ, ਮੈਂ ਤਾਂ ਹੱਸਦਾ ਹੀ ਆ।
ਕਿਆ ਕਿਆ ਕਹਿੰਦੇ ਭਾਜੀ ਉਹਨੇ?
ਬਾਈ ਹੁਣੀ ਆਪਣੇ ਆਰਟਿਸਟ ਬੰਦੇ ਆ। ਮੈਂ ਤਿੰਨ ਗਲਾਸ ਪੀਤੇ ਆ।
ਭਾਜੀ ਪਤਾ ਨਹੀਂ ਲੱਗਿਆ ਕਰਦਾ ਉਰੇ ਕੌਣ ਹੈ, ਕੌਣ ਆ ਭਾਜੀ ਪਤਾ ਨਹੀਂ ਹੈ।
ਜੈਨੀ ਆਵਾਜ਼ ਤਾਂ ਘਰੇ ਰੱਖਿਆਂ ਦੀ ਲੱਗਦੀ।
ਉਹ ਬਲੌਗਰ ਭਾਜੀ ਤੈਨੂੰ ਪਤਾ ਹੀ ਆ।
ਬਲੌਗਰ ਭਾਜੀ। ਭਾਜੀ ਬਲੌਗਰਾਂ ਬਲੌਗਰਾਂ ਤੇਰੀ ਲੜਾਈ ਆ ਸਾਡੇ ਨਾਲ ਫੇ।
ਆਏ ਸੱਚੀ? ਅੱਛਾ ਜੀ।
ਉਹ ਬਾਪੇ ਵੱਧ ਆਉਣੇ ਨਹੀਂ ਘੱਟੇ। ਪਰ ਅਸੀਂ ਐਟਮਾਂ ਲਾਉਣੀਆਂ ਨਹੀਂ ਤੇਰੇ ਨਾਲ।
ਆਏ ਸੁੱਖੇ ਦੀ ਸਮਾਈਲ ਦਾ ਕੀ ਲੈ ਲੈਣੇ
ਚੱਲ ਫੇ ਮੈਂ ਕਹਿੰਦਾ ਬਾਬੇ ਕੋ ਜਾ ਜਾਂਦੇ ਇੱਕ ਵਾਰੀ।
ਭਾਜੀ ਫਿਰ। ਚਲੋ ਭਾਜੀ ਫਿਰ ਅੱਗੇ ਕਰੋ। ਲਓ ਜੀ, ਆਪਣੇ ਮੁੰਡੇ ਸਾਰੇ ਲੱਗੇ ਤੁਰਨ ਉਰੇ ਤੇ ਹੁਣ ਅੱਗੇ ਤੇ ਜੀ ਭਾਜੀ ਆਪਾਂ ਫਿਰ ਚੱਲੀਏ ਹੁਣ ਮੱਥਾ ਟੇਕਣ ਅੱਗੇ ਵਾਸਤੇ। ਕਿਆ ਕਹਿੰਦੇ ਸੁੱਖੇ ਭਾਜੀ?
ਹੋਰ ਜੀ, ਚਲੋ ਜੀ ਚਲੋ।
ਆਪਣਾ ਜੋਤੂ ਬ్రో, ਇਹ ਆਪਣੀ ਥਾਰ ਜੀਪ ਆਪਣੀ ਭਾਜੀ ਪਿੱਛੇ ਵਾਲਿਆਂ ਦੀ, ਮੁੰਡੇ ਆਪਣੇ ਇੰਦੀ ਬ్రో ਬੇਬੀ let's go. ਚਲੋ ਭਾਜੀ ਉਹਨੇ ਚੱਲੇ ਹੋਇਆ ਕਿਹਦਾ ਕਿਹੜਾ ਮਾਈਸੀ ਦਾ। ਉਹ ਜੀ ਆਪਾਂ ਆ ਗਏ ਬਾਬਾ ਬੁੱਢਣ ਸ਼ਾਹ ਦੇ ਮੱਥਾ ਟੇਕਣ, ਮੁੰਡੇ ਸਾਡੇ ਸਾਰੇ। ਤੇ ਭਾਜੀ ਉਹਨੇ ਜੀਪਾਂ ਜੂਪਾਂ ਲਾ ਲਈ ਆਪਣੇ ਕਰਕੇ ਤੇ ਲੱਗੇ ਭਾਜੀ ਸੈੱਟ ਕਰਨ ਪ੍ਰੋਗਰਾਮ ਆਪਣਾ। ਇੰਦੀ ਬ్రో ਕਿੱਧਰ ਹੈ? ਸੁੱਖਾ ਆਪਣਾ ਭਰਾ ਇੰਦੀ ਭਰਾ, ਗ- ਚੰਗੀਆਂ ਗੱਲਾਂ ਨਹੀਂ ਐ। ਪਹਿਲਾਂ ਤਾਂ ਸੈੱਟ ਕਰਾਈਆਂ, ਹੁਣ ਕੀ ਹੋ ਗਿਆ ਤੈਨੂੰ? ਲਓ ਜੀ, ਸਾਡੇ ਮੁੰਡਿਆਂ ਨੇ ਮਾਹੌਲ ਬਣਾਤਾ ਜੀ। ਜੇ ਬਾਬੇ ਉਹ ਪੁੱਜ ਗਏ ਉਰੇ ਤੇ ਮੱਥਾ ਟੇਕਣਾ ਐਂਡ ਗੱਲਬਾਤ ਲਾਤੀ ਮੁੰਡੇ ਨੇ ਆਪਣੇ ਨੇ ਸਾਰਿਆਂ ਨੇ। ਸੁੱਖਾ ਭਰਾ ਆਪਣਾ।